ਮਹਾ ਮਹਾਨ ਪਵਿੱਤਰ ਸਥਾਨ, ਜਿਸ ਸਥਾਨ ਨੂੰ ਸਤਿਗੁਰੂ ਜੀ ਨੇ ਆਪਣੀ ਛੋਹ ਦੇ ਕੇ ਉਹ ਜਿਹੜੀ ਕੰਧ ਜਿਹੜੀ ਰੇਤਾ ਦੀ ਉਸਾਰੀ ਸੀ, ਉਹ ਸਤਿਗੁਰੂ ਜੀ ਦੇ ਪਰਛਾਵੇਂ ਦੇ ਨਾਲ, ਸਤਿਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਵਾਸਤੇ ਅਮਰ ਹੋ ਗਈ। ਇਹ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਟਾਲਾ ਵਿਖੇ ਆਨੰਦ ਕਾਰਜ ਹੋਏ। ਇਹ ਬਹੁਤ ਪੂਜਣਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਤੀਰਥ ਆ। ਇਸ ਸਥਾਨ ਤੇ ਉਹ ਕੰਧ ਸੁਸ਼ੋਭਿਤ ਆ ਜਿਹਨੂੰ ਲਗਭਗ ਸਵਾ ਪੰਜ ਸੌ ਸਾਲ ਹੋ ਗਏ। ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ, ਗੁਰੂ ਸਾਹਿਬ ਕਿਰਪਾ ਕਰਦੇ, ਝੋਲੀਆਂ ਸਾਰਿਆਂ ਦੀ ਭਰਦੇ। ਕਿਉਂਕਿ ਇਹ ਕਾਰਜ ਜਿਹੜਾ ਆ ਇਹ ਆਮ ਕਾਰ ਸੇਵਾ ਵਾਲਾ ਨਹੀਂ, ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ, ਦੂਸਰਾ ਇਹ ਪੁਰਾਤਨ ਵਿਭਾਗ ਵੱਲੋਂ ਡਾਇਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ, ਪਰ ਫਿਰ ਵੀ ਇਹ ਸਾਰੀਆਂ ਗੱਲਾਂ ਨੂੰ ਮੁੱਦੇ ਨਾਲ ਰੱਖਦੇ ਹੋਏ ਤੇ ਇਹਦੀ ਪੁਰਾਣੀ ਦਿੱਖ ਤੇ ਖਾਸ ਕਰਕੇ ਉਸ ਪਵਿੱਤਰ ਕੰਧ ਦੀ, ਇਹਦੇ ਵਾਸਤੇ ਅਸੀਂ ਬਹੁਤ ਬੈਠ ਕੇ ਮੈਂਬਰਾਂ ਨੇ ਆਪੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੀ ਐਗਜ਼ੈਕਟਿਵ ਦੇ ਵਿੱਚ ਇਹ ਮਤਾ ਪਾਇਆ। ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਤੇ ਗਈ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦੀ ਤੇ ਰਿਣੀ ਵੀ ਹਾਂ। ਬਾਬਾ ਜੀ ਨੇ ਵੀ ਕਿਹਾ ਵੀ ਕੋਈ ਚਲੋ ਸਿੱਖ ਪੰਥ ਦਾ ਹੁਕਮ ਆ, ਉਹ ਸਿਰ ਮੱਥੇ ਪ੍ਰਵਾਨ। ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਆ। ਇਹ ਮਾਸਟਰ ਪਲਾਨ ਆ, ਲੰਮਾ ਸਮਾਂ ਲੱਗਣਾ, ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਿਜ਼ਰਵ ਕਰਦੀਆਂ ਇਹਨਾਂ ਕਾਰਜਾਂ ਨੂੰ ਤੇ ਪੁਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ, ਉਹਨਾਂ ਸਾਰਿਆਂ ਨੂੰ ਸੱਦ ਕੇ ਇਹਦੀ ਜਿਹੜੀ ਪੁਰਾਤਨ ਦਿੱਖ ਵੀ ਐਜ it is ਰਹੇ ਤੇ ਨਵੀਨਤਾ ਵੀ ਹੋ ਜਾਏ, ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਾ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣੇ। ਸੋ ਅੱਜ ਇਹ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਪ੍ਰਾਰੰਭ ਕੀਤੀ ਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਛੇਤੀ ਤੋਂ ਛੇਤੀ ਜਿਹੜੇ ਆ ਨਿਰਵਿਘਨਤਾ ਸਹਿਤ ਸਤਿਗੁਰੂ ਜੀ ਸਫਲਾ ਕਰਨ। ਤਨ ਮਨ ਤੇ ਧਨ, ਧਨ ਵੀ ਦੇ ਦਿੰਦਾ ਤੇ ਤਨ ਤੇ ਮਨ, ਅਰਦਾਸ ਵੀ ਮਨ ਨਾਲ ਕਰ ਲੈਂਦਾ, ਪਰ ਤਨ ਨਾਲ ਸੇਵਾ ਵੀ ਕਰਨੀ ਆ।
ਇਹ ਜਾਣ ਕੇ ਸੇਵਾ ਕਰਨੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ, ਜਿੱਥੋਂ ਸਤਿਗੁਰੂ ਜੀ ਨੇ ਸਿੱਖ ਨੂੰ ਗ੍ਰਹਿਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਨਾ ਵੀ ਕੀਤੀ ਸੀ, ਆਪ ਗ੍ਰਹਿਸਤ ਦੇ ਮਾਰਗ ਦੇ ਵਿੱਚ ਪ੍ਰਵੇਸ਼ ਕਰਕੇ। ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਾਹਿਬਾਨ ਗੁਰਪਾਲ ਸਿੰਘ ਗੋਰਾ, ਸਰਦਾਰ ਗੁਰਨਾਮ ਸਿੰਘ ਜੱਸਰ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਾਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਤੇ ਸੰਗਤਾਂ ਦਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਕਿ ਕਾਰਜ ਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ। ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿੱਦਾਂ ਆਪਾਂ ਸੈਂਸਟਿਵ ਅੰਗਰੇਜ਼ੀ ਦਾ ਲਫ਼ਜ਼ ਵਰਤ ਲੈਂਦੇ ਹਾਂ, ਇਹ ਕਾਰਜ ਬਰੀਕੀ ਦਾ ਕਾਰਜ ਆ, ਪਰ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ। ਪਹਿਲਾਂ ਵੀ ਸਥਾਨਾਂ ਦੀਆਂ ਬੜੀ ਬਰੀਕੀ ਨਾਲ ਸੇਵਾਵਾਂ ਨਿਭਾ ਰਹੇ ਕਰ ਰਹੇ ਆ। ਇਹ ਵੀ ਸਤਿਗੁਰੂ ਜੀ ਆਪ ਸੇ ਤੇ ਮਿਹਰ ਭਰੇ ਹੱਥ ਰੱਖ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਸੰਪੂਰਨਤਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ।